ਇਸ ਵੇਲੇ ਦੀ ਵੱਡੀ ਖਬਰ, ਸੁਖਬੀਰ ਸਿੰਘ ਬਾਦਲ ਦੇ ਜੀਜੇ ਅਤੇ ਪ੍ਰਕਾਸ਼ ਸਿੰਘ ਬਾਦਲ ਦੇ ਜਵਾਈ adesh partap singh kairon ਨੂੰ shiromani akali dal ਦੇ ਵਿੱਚੋਂ ਕੱਢ ਦਿੱਤਾ ਗਿਆ। ਕੀ ਕਰ ਰਹੇ ਨੇ, ਇਸ ਦੇ ਬਾਰੇ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਨੇ ਮੇਰੇ ਸੀਨੀਅਰ ਸਹਿਯੋਗੀ ਸੁਖਵਿੰਦਰ ਸਿੱਧੂ। ਸਿੱਧੂ ਸਾਹਿਬ, adesh partap singh kairon ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਜੀਜੇ ਨੇ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਕਰਦੇ ਹੋਏ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਉਹਨਾਂ ਨੂੰ। ਆਖਿਰ ਕਾਰਨ ਕੀ ਰਹੇ ਨੇ?
ਦੇਖੋ, ਬਿਲਕੁਲ ਬਹੁਤ ਵੱਡੀ ਖਬਰ ਜਿਹੜੀ ਹੈ, shiromani akali dal ਦੇ ਵਿੱਚੋਂ adesh partap singh kairon ਨੂੰ ਕੱਢੇ ਜਾਣਾ। adesh partap singh kairon ਸਿਰਫ ਔਰ ਸਿਰਫ shiromani akali dal ਦੇ ਜਿਹੜੇ ਇਹ ਸੀਨੀਅਰ ਆਗੂ ਹੀ ਨਹੀਂ ਜਾਂ ਸਾਬਕਾ ਮੰਤਰੀ ਨਹੀਂ, ਸਗੋਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਸਕੇ ਜੀਜੇ ਨੇ ਔਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਜਿਹੜੇ ਉਹ ਜਵਾਈ ਨੇ। ਔਰ ਸਿਰਫ ਇੰਨਾ ਹੀ ਨਹੀਂ, ਜਿਹੜੇ ਇਸ ਪੰਜਾਬ ਦੇ ਜਿਹੜੇ ਸਭ ਤੋਂ ਇਸ ਵਕਤ ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਧ ਚਰਚਾਵਾਂ ਦੇ ਵਿੱਚ ਜਾਂ ਕਹਿ ਲਈਏ ਕਿ ਵਧੀਆ ਮੁੱਖ ਮੰਤਰੀ ਮੰਨੇ ਜਾਂਦੇ ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਜਿਹੜੇ ਉਹ ਪੋਤੇ ਹੈਗੇ ਆ ਔਰ ਉਹਨਾਂ ਨੂੰ shiromani akali dal ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਕਾਰਨ ਇਹ ਰਹੇ, ਪਤਾ ਲੱਗਿਆ ਕਿ ਜਦੋਂ ਟਿਕਟਾਂ ਸੰਬੰਧੀ ਗੱਲਾਂ ਬਾਤਾਂ ਜਿਹੜੀਆਂ ਉਹ ਚੱਲ ਰਹੀਆਂ ਸੀਗੀਆਂ ਜਾਂ ਗੱਠਜੋੜ ਮੌਕੇ ਵੀ, ਤਾਂ ਕਹਿੰਦੇ ਕਿ ਮੀਟਿੰਗ ਦੇ ਵਿੱਚ adesh partap singh kairon ਹੋਰਾਂ ਨੇ ਖਡੂਰ ਸਾਹਿਬ ਦੀ ਟਿਕਟ ਨੂੰ ਲੈ ਕੇ ਇਹ ਗੱਲ ਕਹਿਤੀ ਸੀ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ, ਜਿਵੇਂ ਕਿ ਖਾਲੜਾ ਸਾਹਿਬ ਹੋ ਗਏ, ਪਰਮਜੀਤ ਕੌਰ ਖਾਲੜਾ ਨੂੰ ਉਹ ਕਹਿੰਦੇ ਕਿ ਅਕਾਲੀ ਦਲ ਖਡੂਰ ਸਾਹਿਬ ਤੋਂ ਜਿਹੜੀ ਆ ਉਹ ਟਿਕਟ ਦੇ ਦੇਵੇ। ਦੂਜੇ ਪਾਸੇ ਕਹਿੰਦੇ ਆ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਸੀਗੀ ਕਿ ਜਿਸ ਤਰੀਕੇ ਨਾਲ ਭਾਈ ਗੁਰਦੇਵ ਸਿੰਘ ਕੌਂਕੇ, ਹੁਣ ਆਪਾਂ ਕੌਂਕੇ ਕੇਸ ਜਿਹੜਾ ਉਹ ਸੁਣਿਆ ਸੀ, ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕਹਿੰਦੇ ਕਿਸੇ ਨੂੰ ਟਿਕਟ ਜੇਕਰ ਦੇ ਦਿੱਤੀ ਜਾਂਦੀ ਆ ਪੰਥਕ ਹਲਕੇ ਤੋਂ ਤਾਂ ਬਹੁਤ ਵਧੀਆ ਗੱਲ ਜਿਹੜੀ ਆ ਇਹ ਸਾਹਮਣੇ ਆਊਗੀ। ਇਹ ਗੱਲਾਂ ਜਿਹੜੀਆਂ ਉਹ ਕਹਿ ਰਹੇ ਸੀ। ਤਾਂ ਤੀਜੇ ਨੰਬਰ ਤੇ ਉਹ ਵੀ ਇਹ ਕਹਿੰਦੇ ਸੀਗੇ ਕਿ ਸ਼ਾਇਦ ਜਿਹੜੇ ਹੈਗੇ ਨੇ ਆਪਣੇ adesh partap kairon, ਉਹ ਇਹ ਵੀ ਗੱਲ ਕਹਿੰਦੇ ਸੀਗੇ ਕਿ ਹੁਣ ਹਮਾਇਤ ਜਿਹੜੀ ਆ ਉਹ ਕਰ ਦੇਣੀ ਚਾਹੀਦੀ ਹੈ ਅੰਮ੍ਰਿਤਪਾਲ ਸਿੰਘ ਦੀ। ਇਸ ਵਾਲੇ ਪਾਸੇ ਨੂੰ ਵੀ ਉਹ ਚੱਲ ਰਹੇ ਸੀਗੇ ਔਰ ਉਹ ਖੁੱਲ੍ਹ ਕੇ ਜਿਹੜਾ ਉਹ ਹਮਾਇਤ ਨਹੀਂ ਸੀ virsa singh valtoha ਦੀ ਕਰ ਰਹੇ, ਉਹ ਅੰਮ੍ਰਿਤਪਾਲ ਦੇ ਖਿਲਾਫ ਜਿਹੜਾ ਉਹ ਨਹੀਂ ਸੀ ਚੱਲਣਾ ਚਾਹੁੰਦੇ। ਅਜਿਹੀਆਂ ਚਰਚਾਵਾਂ ਜਿਹੜੀਆਂ, ਅਜਿਹੀਆਂ ਖਬਰਾਂ ਜਿਹੜੀਆਂ ਸਾਡੇ ਤੱਕ ਉਹ ਪਹੁੰਚ ਰਹੀਆਂ ਹੈਗੀਆਂ ਨੇ। ਤਾਂ ਉਹ ਸਭ ਨੂੰ ਦੇਖਦਿਆਂ virsa singh valtoha ਹੋਰਾਂ ਨੇ ਸ਼ਿਕਾਇਤ ਜਿਹੜੀ ਹੈ ਉਹ ਕੀਤੀ ਜਾ ਕੇ shiromani akali dal ਨੂੰ। ਤਾਂ ਉਹ ਸਭ ਨੂੰ ਦੇਖਦਿਆਂ ਬਲਵਿੰਦਰ ਸਿੰਘ ਭੂੰਦੜ ਹੋਣਾ ਨੇ ਸੀਨੀਅਰ ਕਹਿੰਦੇ ਆਗੂਆਂ ਦੇ ਨਾਲ ਸਲਾਹ ਕਰਕੇ, ਯਾਨੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਜੀਜੇ ਬਾਰੇ ਤਾਂ ਛੱਡੋ, ਆਮ ਇੱਕ ਵਲੰਟੀਅਰ ਜਾਂ ਕਹਿ ਲਓ ਕਿ ਆਮ ਕਿਸੇ ਲੀਡਰ ਬਾਰੇ ਵੀ ਭੂੰਦੜ ਹੋਣੀ ਆਪਣੇ ਤੌਰ ਤੇ ਫੈਸਲਾ ਨਹੀਂ ਲੈ ਸਕਦੇ। ਤਾਂ ਜ਼ਾਹਿਰ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਜਿਹੜਾ ਉਹ ਫੈਸਲਾ ਲਿਆ ਗਿਆ ਹੋਊਗਾ। ਤਾਂ ਬਹੁਤ ਵੱਡੀ ਜਿਹੜੀ ਇਹ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ adesh partap singh kairon ਜਿਹੜੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਜੀਜੇ ਹੈ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਜਿਹੜਾ ਉਹ ਕੱਢ ਦਿੱਤਾ ਗਿਆ ਹੈਗਾ। ਤਾਂ ਬਹੁਤ ਵੱਡੀ ਖਬਰ ਹੈ। ਹਾਲਾਂਕਿ ਜਦੋਂ 22 ਦੀਆਂ ਚੋਣਾਂ ਸੀ ਲਖਵਿੰਦਰ ਜੀ, ਤਾਂ ਉਸ ਸਮੇਂ ਵੀ adesh partap singh kairon ਔਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਭੈਣ ਜਿਹੜੀ ਪ੍ਰਨੀਤ ਕੌਰ ਹੈ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀਆਂ ਟਿਕਟਾਂ ਦੀ ਮੰਗ ਦੋ ਟਿਕਟਾਂ ਦੀ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਸੀਗੀ ਔਰ ਉੱਥੇ virsa singh valtoha ਹੋਰਾਂ ਦੀ ਔਰ ਉਦੋਂ ਕੈਰੋਂ ਪਰਿਵਾਰ ਦੀ ਆਪਸ ਦੇ ਵਿੱਚ ਖੜਕਦੀ ਰਹੀ ਔਰ ਜਿਹੜੇ ਸੁਖਬੀਰ ਸਿੰਘ ਬਾਦਲ ਸੀ ਉਹ ਆਪਣੀ ਭੈਣ ਅਤੇ ਜੀਜੇ ਦੇ ਨਾਲ ਖੜਨ ਦੀ ਬਜਾਏ ਉਹਨਾਂ ਨੇ ਮਦਦ ਜਿਹੜੀ ਆ ਉਹ virsa singh valtoha ਹੋਣਾਂ ਦੀ ਕੀਤੀ ਸੀਗੀ ਤੇ ਉਦੋਂ virsa singh valtoha ਦੇ ਹੱਕ ਦੇ ਵਿੱਚ ਖੜਦੇ ਦਿਖਾਈ ਦਿੱਤੇ ਸੀਗੇ। ਤਾਂ ਉਹਨਾਂ ਨੇ ਇੱਕੋ ਹੀ ਟਿਕਟ ਜਿਹੜੀ ਆ ਉਹ ਪੱਟੀ ਤੋਂ adesh partap singh kairon ਹੋਰਾਂ ਨੂੰ ਹੀ ਦਿੱਤੀ ਸੀਗੀ। ਤਾਂ ਰਿਸ਼ਤੇ ਜਿਹੜੇ ਅਕਸਰ ਇਹ ਗੱਲ ਕਹੀ ਜਾਂਦੀ ਰਹੀ ਹੈ ਕਿ ਰਿਸ਼ਤੇ ਜਿਹੜੇ ਸੁਖਾਵੇਂ ਅਕਸਰ ਉਹ ਨਹੀਂ ਦੇਖੇ ਜਾਂਦੇ ਰਹੇ, ਨਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ adesh partap singh kairon ਹੋਰਾਂ ਦੇ ਨਾਲ ਜਿਹੜੇ ਰਿਸ਼ਤੇ ਸੁਖਾਵੇਂ ਨਹੀਂ ਦੱਸੇ ਜਾਂਦੇ ਰਹੇ। ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਅਕਸਰ ਚੱਲਦੀਆਂ ਰਹਿੰਦੀਆਂ ਰਹੀਆਂ ਨੇ ਔਰ ਇਹ ਵੀ ਚਰਚਾਵਾਂ
ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਹੁਣ ਚੋਣਾਂ ਦਾ ਮਾਹੌਲ ਹੈ ਜੀ, ਚੋਣ ਬਿਲਕੁਲ ਨਜ਼ਦੀਕ ਆ ਚੁੱਕੀ ਹੈ, ਵੱਡੇ ਵੱਡੇ ਲੀਡਰ, ਵੱਡੇ ਵੱਡੇ ਚਿਹਰੇ ਹਰ ਰੋਜ਼ ਨਵੇਂ ਦਿਨ ਦੇ ਨਾਲ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਨੇ, ਤੇ ਜਿਸ ਤਰੀਕੇ ਦੇ ਨਾਲ ਜ਼ਮੀਨੀ ਪੱਧਰ ਦੇ ਉੱਪਰ ਦੇਖੀਏ ਹਾਸ਼ੀਏ ਦੇ ਉੱਪਰ ਪਾਰਟੀ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਵੱਡੇ ਲੀਡਰ ਜਾ ਰਹੇ ਨੇ ਤੇ ਹੁਣ ਆਪ ਆਦੇਸ਼ ਪ੍ਰਤਾਪ ਸਿੰਘ ਵੱਡਾ ਨਾਮ ਆ ਕੈਰੋਂ ਪਰਿਵਾਰ ਦਾ, ਉਹਨਾਂ ਨੂੰ ਛੱਡਿਆ ਜਾ ਰਿਹਾ ਹੈ।
ਜੀ
ਦੂਸਰੇ ਪਾਸੇ ਢੀਂਡਸਾ ਪਰਿਵਾਰ ਦੀ ਨਾਰਾਜ਼ਗੀ ਦੀ ਗੱਲ ਕਰੀਏ, ਮਲੂਕਾ ਪਰਿਵਾਰ ਦੀ ਨਾਰਾਜ਼ਗੀ ਦੀ ਗੱਲ ਕਰੀਏ, ਫਿਰ ਪਾਰਟੀ ਇਹਨਾਂ ਹਾਲਾਤਾਂ ਦੇ ਵਿੱਚ ਸਰਵਾਈਵ ਕਿਵੇਂ ਕਰੇਗੀ ਚੋਣਾਂ ਦੇ ਮਾਹੌਲ ਦੇ ਦੌਰਾਨ?
ਬਿਲਕੁਲ ਬਿਲਕੁਲ ਤੁਹਾਡੀ ਗੱਲ ਠੀਕ ਹੈ। ਇੱਥੇ ਬਹੁਤ ਵੱਡਾ ਨਾਮ ਆ, ਬਹੁਤ ਵੱਡਾ ਨਾਮ ਆ adesh partap singh kairon ਔਰ ਸਾਫ਼ ਸੁਥਰੀ ਛਵੀ ਦੇ ਮਾਲਕ ਵੀ adesh partap singh kairon ਜਿਹੜੇ ਉਹ ਮੰਨੇ ਜਾਂਦੇ ਆ। ਔਰ ਦੂਜੀ ਗੱਲ ਇਹ ਵੀ ਹੈ ਕਿ ਪਰਿਵਾਰਕ ਮਸਲਾ ਵੀ ਜਿਹੜਾ ਹੈਗਾ ਲਖਵਿੰਦਰ ਜੀ, ਪਰਿਵਾਰਕ ਮਸਲਾ ਵੀ ਹੈ, ਸਿਰਫ ਔਰ ਸਿਰਫ ਇਹੀ ਗੱਲ ਨਹੀਂ ਹੈ ਕਿ ਸਾਫ਼ ਸੁਥਰੀ ਜਾਂ ਵੱਡਾ ਪਿਛੋਕੜ ਇਹੀ ਨਹੀਂ ਹੈ, ਪਰਿਵਾਰਕ ਮਸਲਾ ਵੀ ਹੈ। ਤਾਂ ਇਸ ਮੌਕੇ ਅਜਿਹੀ ਗਤੀਵਿਧੀ, ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਰੀ ਸ਼ਾਇਦ ਆਪਣੇ ਵੱਲੋਂ ਇਹ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਕਰਦੇ ਹੋਣ ਕਿ ਭਾਈ ਕੋਈ ਵੀ ਜੇਕਰ ਪਾਰਟੀ ਵਿਰੋਧੀ ਗਤੀਵਿਧੀ ਕਰੂਗਾ ਤਾਂ ਮੈਂ ਕਿਸੇ ਨੂੰ ਬਖਸ਼ਾਂਗਾ ਨਹੀਂ। ਤੁਸੀਂ ਦੇਖਿਆ ਹੋਣਾ ਕਿ ਆਉਣ ਵਾਲੇ ਪਿਛਲੇ ਲੰਘੇ ਕੁਝ ਦਿਨਾਂ ਦੇ ਵਿੱਚ ਇੱਕ ਵੀਡੀਓ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਆਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਮੈਂ ਕਿਸੇ ਦੇ ਨਾਲ ਕੋਈ ਸਮਝੌਤਾ ਨਹੀਂ ਕਰਾਂਗਾ, ਚਾਹੇ ਮੇਰਾ ਕਿੰਨਾ ਮਰਜ਼ੀ ਨੁਕਸਾਨ ਜਿਹੜਾ ਹੋ ਜਾਵੇ। ਐਜ਼ ਆ ਮੈਂ shiromani akali dal ਦੇ ਪ੍ਰਧਾਨ ਦੇ ਤੌਰ ਤੇ ਕਹਿੰਦੇ ਮੈਂ ਗੱਲ ਕਰ ਰਿਹਾ ਹੈਗਾ, ਤਾਂ ਮੈਂ ਕਿਸੇ ਨਾਲ ਵੀ ਸਮਝੌਤਾ ਜਿਹੜਾ ਉਹ ਨਹੀਂ ਕਰਾਂਗਾ। ਇਹੋ ਜਿਹੀਆਂ ਗੱਲਾਂ ਕਰਦੇ ਸੁਖਬੀਰ ਸਿੰਘ ਬਾਦਲ ਨਜ਼ਰ ਆਏ ਸੀ। ਤਾਂ ਹੋ ਸਕਦਾ ਕਿ adesh partap singh kairon ਹੋਰਾਂ ਦੇ ਉੱਪਰ ਇਸ ਤਰੀਕੇ ਦੀ ਕਾਰਵਾਈ ਕਰਕੇ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਆ ਉਹ ਇੱਕ ਸਖਤ ਸੰਦੇਸ਼ ਜਿਹੜਾ ਉਹ ਦੇਣਾ ਚਾਹੁੰਦੇ ਹੋਣ ਔਰ ਉਹ ਸਖਤ ਸੰਦੇਸ਼ ਜਿਹੜਾ ਉਹਨਾਂ ਨੇ ਦੇ ਦਿੱਤਾ ਹੋਵੇ ਕਿ ਜੇਕਰ ਮੈਂ ਆਪਣੇ ਜੀਜੇ ਦੇ ਉੱਪਰ ਕਾਰਵਾਈ ਜਿਹੜੀ ਆ ਉਹ ਕਰ ਸਕਦਾ ਹੈਗਾ ਤਾਂ ਫਿਰ ਮੈਂ ਕਿਸੇ ਦੇ ਉੱਪਰ ਵੀ ਕਾਰਵਾਈ ਕਰ ਸਕਦਾ ਹਾਂ, ਤਾਂ ਮੈਂ ਬਰਦਾਸ਼ਤ ਨਹੀਂ ਕਰਾਂਗਾ ਪਾਰਟੀ ਵਿਰੋਧੀ ਗਤੀਵਿਧੀ, ਚਾਹੇ ਜੋ ਮਰਜ਼ੀ ਹੋਵੇ। ਇਹ ਜਿਹੜੀਆਂ ਗੱਲਾਂ ਬਾਤਾਂ, ਇਹ ਸੁਨੇਹਾ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਤੌਰ ਤੇ ਦਿੱਤਾ ਹੋਣਾ। ਪਰ ਦੂਜੇ ਪਾਸੇ ਜਿਹੜੀਆਂ ਸਾਡੇ ਕੋਲੇ ਜੀ
ਪਰ ਜੇ ਜੀ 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 ਮੈਂ ਇਹ ਗੱਲ ਕਰ ਰਿਹਾ ਵੀ ਇਸ ਦਾ ਇੰਪੈਕਟ ਕੀ ਪੈਣ ਵਾਲਾ ਹੈ ਇਲੈਕਸ਼ਨ ਦੇ ਉੱਪਰ, ਕਿਉਂਕਿ ਉਹਨਾਂ ਦੇ ਨਾਲ ਵੀ ਵਰਕਰ ਵੱਡੀ ਗਿਣਤੀ ਦੇ ਵਿੱਚ ਜੁੜੇ ਹੋਣਗੇ ਤੇ ਵਰਕਰਾਂ ਦੇ ਮਨੋਬਲ ਦੇ ਉੱਪਰ ਇਸ ਗੱਲ ਦਾ ਕਿੰਨਾ ਕੁ ਹੁਣ ਜੋ ਪ੍ਰਭਾਵ ਪਵੇਗਾ ਜੇ ਆਪਾਂ ਦੇਖੀਏ, ਕਿਉਂਕਿ ਇਲੈਕਸ਼ਨਾਂ ਦੇ ਲਈ ਵਰਕਰ ਲਗਾਤਾਰ ਪਾਰਟੀ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ, ਪਾਰਟੀ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਜੇਕਰ ਉੱਪਰ ਇਸ ਤਰ੍ਹਾਂ ਦੇ ਹਾਲਾਤ ਬਣਨਗੇ ਤਾਂ ਵਰਕਰਾਂ ਦੇ ਮਨੋਬਲ ਦੇ ਉੱਪਰ ਕਿਸ ਤਰ੍ਹਾਂ ਦਾ ਪ੍ਰਭਾਵ ਪਵੇਗਾ ਇਹਨਾਂ ਗੱਲਾਂ ਦਾ?
ਦੇਖੋ, ਇਹ ਗੱਲ ਹੈ ਕਿ ਇੱਕ ਤਾਂ adesh partap singh kairon ਕੋਈ ਛੋਟਾ ਨਾਮ ਨਹੀਂ ਹੈ। ਦੂਜਾ ਹੁਣ ਜੋ ਪਰਿਵਾਰਕ ਮੈਂਬਰ ਹੈ ਔਰ ਜਦੋਂ ਉਹ ਚਲੇ ਜਾਣਗੇ ਜਾਂ ਕੱਢਣਾ ਪੈਂਦਾ, ਜਦੋਂ ਇਸ ਤਰੀਕੇ ਨਾਲ ਡਿਸਪਿਊਟ ਹੋ ਜਾਂਦਾ ਹੈ, ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਭੈਣ ਵੀ ਪਿੱਛੇ ਨਹੀਂ ਹਟੂ, ਉਹ ਵੀ ਆਪਣੇ ਹਸਬੈਂਡ ਦੇ ਨਾਲ ਹੀ ਜਿਹੜੀ ਆ ਉਹ ਖੜਦੀ ਦਿਖਾਈ ਦਊਗੀ। ਔਰ ਦੂਜੇ ਪਾਸੇ ਇਹ ਵਿਰੋਧੀਆਂ ਨੂੰ ਵੀ ਨਿਸ਼ਾਨੇ ਸਾਧਣ ਦਾ ਜਿਹੜਾ ਮੌਕਾ ਮਿਲ ਜਾਊਗਾ। ਆਪਾਂ ਦੇਖਿਆ ਕਿ ਇਸ ਤੋਂ ਪਹਿਲਾਂ ਜਿਹੜੇ Bhagwant Maan ਨੇ ਉਹ ਕੋਈ ਵੀ ਕਸਰ ਜਿਹੜੀ ਆ ਉਹ ਬਾਦਲ ਪਰਿਵਾਰ ਦੇ ਉੱਪਰ ਕਿਸੇ ਤਰੀਕੇ ਦੀ ਟੀਕਾ ਟਿੱਪਣੀ ਕਰਨ ਤੋਂ ਛੱਡਦੇ ਨਹੀਂ ਹੈ, ਤਾਂ ਉਹ ਲਗਾਤਾਰ ਟੀਕਾ ਟਿੱਪਣੀ ਜਿਹੜੇ ਉਹ ਕਰਦੇ ਰਹਿੰਦੇ ਨੇ, ਆਪਾਂ ਦੇਖਿਆ ਹੀ ਹੈ। ਤਾਂ ਹੁਣ ਜਿਸ ਤਰੀਕੇ ਦੇ ਨਾਲ ਪਿੱਛੇ ਜੇ ਵੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਰਿਸ਼ਤੇ ਨੂੰ ਲੈ ਕੇ ਵੀ ਜਿਹੜੀ ਟੀਕਾ ਟਿੱਪਣੀ ਕੀਤੀ ਸੀਗੀ, ਹਾਲਾਂਕਿ ਮਜੀਠੀਆ ਹੋਰਾਂ ਨੇ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਜਵਾਬ ਜਿਹੜਾ ਪੂਰਾ ਠੋਕਵਾਂ ਜਿਹੜਾ ਦਿੱਤਾ, ਪਰ ਹੁਣ ਚੱਕਰ ਇਹ ਹੈ ਕਿ ਹੁਣ ਇਹ ਵਿਰੋਧੀਆਂ ਨੂੰ ਹੋਰ ਵੀ ਨਿਸ਼ਾਨੇ ਤੇ ਲੈਣ ਦਾ ਜਿਹੜਾ ਉਹ ਮੌਕਾ ਮਿਲ ਜੂਗਾ। ਔਰ ਉਹਦੇ ਨਾਲ ਨੁਕਸਾਨ ਤਾਂ ਜਿਹੜਾ ਓਬਵੀਅਸਲੀ, ਕਿਉਂਕਿ ਇੱਕ ਤਾਂ ਸੀਨੀਅਰ ਲੀਡਰ ਨੇ, ਦੂਜਾ ਪਰਿਵਾਰਕ ਮੈਂਬਰ ਨੇ, ਨੁਕਸਾਨ ਤਾਂ ਜਿਹੜਾ ਉਹ ਜਿਹੜਾ ਹੋਊਗਾ ਹੀ ਹੋਊਗਾ। ਪਰ ਸੁਖਬੀਰ ਸਿੰਘ ਬਾਦਲ ਆਪਣੇ ਤੌਰ ਤੇ ਜਿਹੜਾ ਹੈਗਾ ਇੱਕ ਸੁਨੇਹਾ ਦੇਣ ਦੇ ਵਿੱਚ ਕਿੰਨਾ ਕੁ ਕਾਮਯਾਬ ਹੁੰਦੇ ਨੇ ਜਾਂ ਕੀ ਕੁਝ, ਕਿਉਂਕਿ ਇਹ ਟਸਲ ਅੱਜ ਦੀ ਨਹੀਂ ਚੱਲ ਰਹੀ, ਇਹ ਟਸਲ ਬੜੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਇਹ ਸਿਰਫ virsa singh valtoha ਹੋਰਾਂ ਦੇ ਖਿਲਾਫ ਜਿਹੜੀ ਪਾਰਟੀ ਵਿਰੋਧੀ ਗਤੀਵਿਧੀ ਹੈ ਸਿਰਫ ਉਹਦੇ ਕਰਕੇ ਨਹੀਂ, ਇਹ ਪਿਛਲਾ ਪਿਛੋਕੜ ਵੀ ਜਿਹੜਾ ਗਵਾਹ ਹੈਗਾ ਇਸ ਦੇ ਇਹ ਜਿਹੜੀ ਕਾਰਵਾਈ ਕੀਤੀ ਗਈ ਆ, ਪਿਛਲਾ ਪਿਛੋਕੜ ਵੀ ਕਾਰਨ ਬਣਿਆ ਹੈਗਾ ਆਪਸੀ ਰਿਸ਼ਤਿਆਂ ਦਾ।
ਸਿੱਧੂ ਸਾਹਿਬ, ਤੁਸੀਂ ਜਿਹੜਾ ਇਹ ਟਾਈਮਿੰਗ ਨੂੰ ਕਿਵੇਂ ਦੇਖਦੇ ਹੋਗੇ?
ਜੀ
ਇਹ ਟਾਈਮਿੰਗ ਕਿੰਨੀ ਸਹੀ ਜਾਂ ਕਿੰਨੀ ਗਲਤ ਹੈਗੀ? ਕੀ ਇਹ ਸਹੀ ਸਮਾਂ ਸੀਗਾ ਕਾਰਵਾਈ ਕਰਨ ਦਾ?
ਨਹੀਂ, ਉਹ ਹੁਣ ਪਾਰਟੀ ਨੇ ਆਪਣੇ ਤੌਰ ਤੇ ਦੇਖੋ, ਪਾਰਟੀ ਨੇ ਆਪਣੇ ਤੌਰ ਤੇ ਇਹ ਫੈਸਲੇ ਲੈਣੇ ਹੁੰਦੇ ਆ, ਉਹਨਾਂ ਨੇ ਆਪਣੇ ਤੌਰ ਤੇ ਦੇਖਿਆ ਹੋਣਾ, ਸਾਰਾ ਕੁਝ ਵਾਚਿਆ ਹੋਣਾ, ਪਰ ਟਾਈਮਿੰਗ ਦੀ ਬਿਲਕੁਲ ਗੱਲ ਠੀਕ ਹੈ। ਅਜਿਹੇ ਮੌਕੇ ਇਹੋ ਜਿਹੀ ਜਦੋਂ ਫੈਸਲੇ ਹੁੰਦੇ ਆ ਤਾਂ ਨੁਕਸਾਨ ਤਾਂ ਹੁੰਦਾ ਹੀ ਹੈ ਜੀ।
ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ।